ਕੈਨੇਡਾ ਸਰਕਾਰ ਨੇ ਇੱਕ ਵੱਡਾ ਅਤੇ ਰਾਹਤ ਦੇਣ ਵਾਲਾ ਐਲਾਨ ਕੀਤਾ ਹੈ, ਜਿਸ ਦੇ ਨਾਲ ਵਿਦੇਸ਼ੀ ਨਾਗਰਿਕਾਂ ਦੇ ਲਈ ਕੈਨੇਡਾ ਦੇ ਵਿੱਚ ਪੀਆਰ ਦੀ ਅਰਜ਼ੀ ਪ੍ਰਕਿਰਿਆ ਹੋਰ ਸੁਖਾਲੀ ਹੋ ਜਾਵੇਗੀ। Immigration and Refugees Citizenship Canada ਨੇ ਐਲਾਨ ਕੀਤਾ ਹੈ ਕਿ ਹੁਣ TOEFL Essentials ਟੈਸਟ ਨੂੰ ਅੰਗਰੇਜ਼ੀ ਭਾਸ਼ਾ ਦੀ ਯੋਗਤਾ ਦੇ ਪ੍ਰਮਾਣ ਵਜੋਂ ਪੀਆਰ ਅਰਜ਼ੀਆਂ ਦੇ ਲਈ ਮਨਜ਼ੂਰ ਕੀਤਾ ਜਾ ਸਕਦਾ ਹੈ। ਇਹ ਫੈਸਲਾ ਉਹਨਾਂ ਲੋਕਾਂ ਦੇ ਲਈ ਇੱਕ ਵਰਦਾਨ ਸਾਬਿਤ ਹੋਵੇਗਾ ਜੋ ਕੈਨੇਡਾ ਦੇ ਵਿੱਚ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. TOEFL Essentials Education Testing Service ਦੇ ਵੱਲੋਂ ਕਰਵਾਇਆ ਜਾਣ ਵਾਲਾ ਇੱਕ ਅੰਗਰੇਜ਼ੀ ਭਾਸ਼ਾ ਦਾ ਟੈਸਟ ਹੈ, ਜੋ 90 ਮਿੰਟ ਦਾ ਅਤੇ ਕਾਫੀ ਕਿਫਾਇਤੀ ਟੈਸਟ ਮੰਨਿਆ ਜਾਂਦਾ ਹੈ। ਇਹ ਟੈਸਟ ਰੋਜ਼ਾਨਾ ਅਤੇ ਕੰਮਕਾਜੀ ਜੀਵਨ ਦੇ ਵਿੱਚ ਵਰਤੀ ਜਾਣ ਵਾਲੀ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਨੂੰ ਜਾਂਚਦਾ ਹੈ। ਇਸ ਨੂੰ ਮੁੱਖ ਚਾਰ ਹਿੱਸਿਆਂ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਲਿਸਨਿੰਗ, ਜਿਸ ਦੇ ਵਿੱਚ 5 ਮਿੰਟ ਤੱਕ ਕੰਮਕਾਜੀ ਤੇ ਸਮਾਜਿਕ ਸਥਿਤੀਆਂ ਨਾਲ ਸੰਬੰਧਿਤ ਸਵਾਲਾਂ ਦੇ ਜਵਾਬ ਸੁਣ ਕੇ ਦੇਣੇ ਹੁੰਦੇ ਨੇ। ਉਸ ਤੋਂ ਬਾਅਦ ਰੀਡਿੰਗ, ਜਿਸ ਦੇ ਵਿੱਚ 22 ਮਿੰਟਾਂ ਦੇ ਵਿੱਚ ਈਮੇਲਸ ਅਤੇ ਅਖਬਾਰਾਂ ਦੀਆਂ ਕੰਮਕਾਜੀ ਦਸਤਾਵੇਜ਼ਾਂ ਨੂੰ ਸਮਝਣ ਦੀ ਯੋਗਤਾ ਜਾਂਚੀ ਜਾਂਦੀ ਹੈ। ਉਸ ਤੋਂ ਬਾਅਦ ਰਾਈਟਿੰਗ, ਜਿਸ ਦੇ ਵਿੱਚ 24 ਮਿੰਟਾਂ ਦੇ ਵਿੱਚ ਈਮੇਲ ਜਵਾਬ ਅਤੇ ਸੰਗਠਿਤ ਲਿਖਿਤ ਸੰਚਾਰ ਦੀ ਜਾਂਚ ਹੁੰਦੀ ਹੈ। ਉਸ ਤੋਂ ਬਾਅਦ ਸਪੀਕਿੰਗ, ਜਿਸ ਵਿੱਚ 24 ਮਿੰਟ ਦੇ ਵਿੱਚ ਰੋਜ਼ਾਨਾ ਤੇ ਕੰਮਕਾਜੀ ਸਥਿਤੀਆਂ ਵਾਲੀਆਂ ਸਥਿਤੀ ਦੇ ਨਾਲ ਜੁੜੇ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਨੇ। ਇਸ ਤੋਂ ਇਲਾਵਾ ਇੱਕ ਵਿਲੱਖਣ ਪਰਸਨਲ ਵੀਡੀਓ ਸਟੇਟਮੈਂਟ ਵੀ ਹੈ, ਜੋ ਕਿ ਅਨਸਕੋਰਡ ਹੁੰਦਾ ਹੈ ਅਤੇ ਅਰਜ਼ੀਕਾਰ ਨੂੰ ਆਪਣੀ ਸ਼ਖਸੀਅਤ ਅਤੇ ਕਮਿਊਨੀਕੇਸ਼ਨ ਸਕਿੱਲਸ ਨੂੰ ਪ੍ਰਦਰਸ਼ਿਤ ਕਰਨ ਦਾ ਇੱਕ ਮੌਕਾ ਦਿੰਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਪ੍ਰੋਗਰਾਮਸ ਤੇ TOEFL Essentials ਲਾਗੂ ਹੋਵੇਗਾ। ਇਹ ਅੰਗਰੇਜ਼ੀ ਭਾਸ਼ਾ ਦਾ ਟੈਸਟ ਕੈਨੇਡਾ ਦੇ ਸਥਾਈ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਸ ਦੇ ਲਈ ਮਨਜ਼ੂਰ ਕੀਤਾ ਜਾਵੇਗਾ, ਜਿਨ੍ਹਾਂ ਦੇ ਵਿੱਚ ਸ਼ਾਮਿਲ ਹੈ ਐਕਸਪ੍ਰੈਸ ਐਂਟਰੀ ਪ੍ਰੋਗਰਾਮ, ਜਿਸ ਦੇ ਵਿੱਚ Federal Skilled Worker Program, Federal Skilled Trades Program ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਸ਼ਾਮਿਲ ਨੇ। ਦੂਜਾ Provincial Nominee Program, ਜਿਸ ਦੇ ਵਿੱਚ ਵੱਖ-ਵੱਖ ਪ੍ਰੋਵਿੰਸਿਸ ਦੀਆਂ ਆਪਣੀਆਂ ਸ਼ਰਤਾਂ ਲਾਗੂ ਹੋ ਸਕਦੀਆਂ ਨੇ। ਇਸ ਦੇ ਲਈ ਸਕੋਰ ਦੀ ਮਨਜ਼ੂਰੀ ਦਾ ਸਮਾਂ ਅਤੇ ਪ੍ਰੋਵਿੰਸ ਤੇ ਇਹ ਸਾਰਾ ਕੁਝ ਨਿਰਭਰ ਕਰ ਸਕਦਾ ਹੈ। ਤੀਸਰਾ Atlantic Immigration Program, ਜਿਸ ਦੇ ਵਿੱਚ ਐਟਲਾਂਟਿਕ ਪ੍ਰੋਵਿੰਸਿਸ ਦੇ ਵਿੱਚ ਪੀਆਰ ਦੇ ਲਈ ਅਰਜ਼ੀਆਂ ਦਿੱਤੀਆਂ ਜਾ ਸਕਦੀਆਂ ਨੇ। TOEFL Essentials ਦੇ ਸੁਣਨ ਅਤੇ ਪੜ੍ਹਨ ਵਾਲੇ ਹਿੱਸਿਆਂ ਦੇ ਅਣਅਧਿਕਾਰਿਕ ਯਾਨੀ ਕਿ ਅਨਅਫੀਸ਼ੀਅਲ ਸਕੋਰ ਤੁਹਾਨੂੰ ਤੁਰੰਤ ਮਿਲ ਜਾਂਦੇ ਨੇ, ਜਦਕਿ ਅਫੀਸ਼ੀਅਲ ਰਿਜ਼ਲਟ 6 ਦਿਨਾਂ ਦੇ ਬਾਅਦ ਆਨਲਾਈਨ ਅਵੇਲੇਬਲ ਹੋ ਜਾਂਦਾ ਹੈ, ਜੋ ਕਿ IELTS ਅਤੇ CELPIP ਦੇ ਨਾਲੋਂ ਤੇਜ਼ ਹੁੰਦਾ ਹੈ। ਇਸ ਦੀ ਲਾਗਤ ਲਗਭਗ $120 ਹੈ, ਜਦਕਿ IELTS ਅਤੇ ਹੋਰ ਟੈਸਟਾਂ ਦੇ ਨਾਲੋਂ ਇਹ ਸਸਤਾ ਮੰਨਿਆ ਜਾਂਦਾ ਹੈ। ਇਹ ਟੈਸਟ ਕੈਨੇਡਾ ਅਤੇ ਵਿਸ਼ਵ ਭਰ ਦੇ ਸੁਰੱਖਿਅਤ ਟੈਸਟ ਸੈਂਟਰਸ ਤੇ ਅਵੇਲੇਬਲ ਹੈ ਅਤੇ ਕੁਝ ਸਥਾਨਾਂ ਤੇ ਘਰੋਂ ਵੀ ਇਹ ਟੈਸਟ ਦਿੱਤਾ ਜਾ ਸਕਦਾ ਹੈ।
ਟੈਸਟ ਦਾ ਫਾਰਮੈਟ ਅਕੈਡਮਿਕ ਨਹੀਂ, ਸਗੋਂ ਰੋਜ਼ਾਨਾ ਤੇ ਕੰਮਕਾਜੀ ਜੀਵਨ ਤੇ ਆਧਾਰਿਤ ਹੁੰਦਾ ਹੈ, ਜਿਵੇਂ ਕਿ ਈਮੇਲ ਲਿਖਣਾ, ਕੰਮਕਾਜੀ ਮੀਟਿੰਗਸ ਦੇ ਵਿੱਚ ਹਿੱਸਾ ਲੈਣਾ ਜਾਂ ਫਿਰ ਸਮਾਜਿਕ ਸਥਿਤੀਆਂ ਦੇ ਵਿੱਚ ਵਿਚਰਨਾ। ਹਲੇ IRCC ਨੇ TOEFL Essential score ਨੂੰ PR ਅਰਜ਼ੀਆਂ ਦੇ ਲਈ ਸਵੀਕਾਰ ਕਰਨਾ ਸ਼ੁਰੂ ਨਹੀਂ ਕੀਤਾ। ਅਫੀਸ਼ੀਅਲ ਸ਼ੁਰੂਆਤੀ ਡੇਟਸ ਅਤੇ ਟੈਸਟ ਸੈਂਟਰਸ ਦੀ ਜਾਣਕਾਰੀ IRCC ਦੀ ਅਫੀਸ਼ੀਅਲ ਵੈਬਸਾਈਟ www.canada.ca ਤੇ ਜਾਰੀ ਕੀਤੀ ਜਾਵੇਗੀ। ETS ਵੀ ਟੈਸਟ ਸੈਂਟਰਸ ਤੇ ਤਰੀਕਾਂ ਦੀ ਜਾਣਕਾਰੀ ਆਪਣੀ ਵੈਬਸਾਈਟ ਤੇ ਅਪਡੇਟ ਕਰੇਗਾ। ਅਰਜ਼ੀਕਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ IRCC ਅਤੇ ETS ਦੀਆਂ ਅਫੀਸ਼ੀਅਲ ਅਨਾਉਂਸਮੈਂਟ ਤੇ ਨਜ਼ਰ ਰੱਖਣ। ਹੁਣ ਤੱਕ IRCC ਸਿਰਫ IELTS ਅਤੇ CELPIP ਅਤੇ PTE core ਨੂੰ ਮਨਜ਼ੂਰ ਕਰਦਾ ਸੀ। TOEFL Essentials ਦੇ ਜੁੜਨ ਨਾਲ ਅਰਜ਼ੀਕਰਤਾ ਦੇ ਕੋਲ ਜ਼ਿਆਦਾ ਆਪਸ਼ਨਸ ਹੋਣਗੇ, ਖਾਸ ਕਰਕੇ ਉਹਨਾਂ ਲਈ ਜੋ IELTS ਜਾਂ ਫਿਰ CELPIP ਦੀਆਂ ਸੀਟਸ ਦੀ ਘਾਟ ਜਾਂ ਫਿਰ ਉੱਚੀਆਂ ਫੀਸਾਂ ਦੇ ਨਾਲ ਜੂਝ ਰਹੇ ਸਨ। ਭਾਰਤ, ਫਿਲੀਪੀਨਸ, ਨਾਈਜੀਰੀਆ ਅਤੇ ਚਾਈਨਾ ਵਰਗੇ ਮੁਲਕਾਂ ਦੇ ਵਿੱਚ TOEFL centres ਦੀ ਜ਼ਿਆਦਾ ਉਪਲਬਧਤਾ ਹੈ, ਯਾਨੀ ਕਿ ਇੱਥੇ ਸੈਂਟਰਸ ਜ਼ਿਆਦਾ ਅਵੇਲੇਬਲ ਨੇ। ਅਰਜ਼ੀਕਾਰਾਂ ਨੂੰ ਟੈਸਟ ਬੁਕਿੰਗ ਦੇ ਵਿੱਚ ਵੀ ਸਹੂਲਤ ਮਿਲੇਗੀ। ਇਸ ਦੇ ਲਈ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਐਜੂਕੇਸ਼ਨਲ ਟੈਸਟਿੰਗ ਸਰਵਿਸ ਯਾਨੀ ਕਿ ETS ਦੀ ਵੈਬਸਾਈਟ ਤੇ ਮੁਫਤ ਦੇ ਵਿੱਚ ਪ੍ਰੈਕਟਿਸ ਟੈਸਟ ਤੇ ਸੈਂਪਲ ਕੁਐਸਚਨਸ ਤੁਸੀਂ ਲੈ ਸਕਦੇ ਹੋ। ਇਸ ਦੇ ਲਈ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਐਜੂਕੇਸ਼ਨਲ ਟੈਸਟਿੰਗ ਸਰਵਿਸ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਫ੍ਰੀ ਪ੍ਰੈਕਟਿਸ ਟੈਸਟ ਸੈਂਪਲ ਦੀ ਵਰਤੋਂ ਕਰ ਸਕਦੇ ਹੋ। ਇਸ ਤੋਂ ਇਲਾਵਾ ਪ੍ਰੋਫੈਸ਼ਨਲ ਕਮਿਊਨੀਕੇਸ਼ਨ ਸਕਿੱਲਸ ਸੁਧਾਰਨ ਵੱਲ ਧਿਆਨ ਦਿਓ। ਇਸ ਦੇ ਵਿੱਚ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਈਮੇਲ ਲਿਖਣਾ, ਮੀਟਿੰਗਸ ਦੇ ਵਿੱਚ ਹਿੱਸਾ ਲੈਣਾ ਅਤੇ ਹੋਰ ਕਈ ਕਮਿਊਨੀਕੇਸ਼ਨ ਸਕਿੱਲਸ ਸ਼ਾਮਿਲ ਨੇ। ਉਸ ਤੋਂ ਬਾਅਦ 90 ਮਿੰਟ ਦੇ ਤੇਜ਼ ਟੈਸਟ ਦੇ ਲਈ ਸਮੇਂ ਦੀ ਸਖਤੀ ਨਾਲ ਅਭਿਆਸ ਕਰੋ, ਚੰਗਾ ਟਾਈਮ ਮੈਨੇਜਮੈਂਟ ਰੱਖੋ, ਕੈਨੇਡੀਅਨ ਕੰਮਕਾਜੀ ਸੱਭਿਆਚਾਰ ਯਾਨੀ ਕਿ ਵਰਕ ਕਲਚਰ ਤੇ ਆਮ ਅੰਗਰੇਜ਼ੀ ਮੁਹਾਵਰਿਆਂ ਨੂੰ ਸਮਝੋ। ਇਹ ਫੈਸਲਾ ਕੈਨੇਡਾ ਦੀ ਸਾਲ 2025 ਤੇ 27 ਇਮੀਗ੍ਰੇਸ਼ਨ ਲੈਵਲਸ ਪਲਾਨ ਦਾ ਇੱਕ ਹਿੱਸਾ ਹੈ, ਜਿਸ ਦਾ ਟੀਚਾ ਸਾਲ 2015 ਦੇ ਵਿੱਚ 3,95,000 ਨਵੇਂ PR ਨਿਵਾਸੀਆਂ ਨੂੰ ਸ਼ਾਮਿਲ ਕਰਨਾ ਹੈ, ਜਿਸ ਦੇ ਵਿੱਚ ਹੈਲਥ ਕੇਅਰ ਸੈਕਟਰ, ਇੰਜੀਨੀਅਰ ਅਤੇ ਸਕਿਲਡ ਟ੍ਰੇਡਸ ਦੇ ਵਿਸ਼ੇਸ਼ ਧਿਆਨ ਦਿੱਤਾ ਗਿਆ ਹੈ। TOEFL Essentials ਨੂੰ ਮਨਜ਼ੂਰ ਕਰਨਾ ਅਰਜ਼ੀਕਾਰਾਂ ਨੂੰ ਵਧੇਰੇ ਸਹੂਲਤ ਪ੍ਰਦਾਨ ਕਰਦਾ ਹੈ, ਜੋ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਦੇ ਟੀਚੇ ਦੇ ਨਾਲ ਬਿਲਕੁਲ ਮੇਲ ਖਾਂਦੀ ਹੈ। ਇਸ ਪ੍ਰੋਗਰਾਮ ਦੀ ਮਨਜ਼ੂਰੀ ਕੈਨੇਡਾ ਦੀ PR ਅਰਜ਼ੀ ਪ੍ਰਕਿਰਿਆ ਦੇ ਵਿੱਚ ਇੱਕ ਵੱਡਾ ਕਦਮ ਹੈ। ਇਹ ਨਵਾਂ ਆਪਸ਼ਨ ਅਰਜ਼ੀਕਰਤਾਵਾਂ ਨੂੰ ਸਸਤੀ, ਤੇਜ਼ ਅਤੇ ਵਧੇਰੇ ਪਹੁੰਚਯੋਗ ਤਰੀਕੇ ਦੇ ਨਾਲ ਅੰਗਰੇਜ਼ੀ ਮੁਹਾਰਤ ਸਾਬਿਤ ਕਰਨ ਦਾ ਇੱਕ ਮੌਕਾ ਦੇਵੇਗੀ। ਜਿਹੜੇ ਲੋਕ ਕੈਨੇਡਾ ਦੇ ਵਿੱਚ PR ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਦੇ ਲਈ IRCC ਅਤੇ ETS ਦੀਆਂ ਅਫੀਸ਼ੀਅਲ ਅਪਡੇਟਸ ਤੇ ਨਜ਼ਰ ਰੱਖਣਾ ਜ਼ਰੂਰੀ ਹੈ। ਇਸ ਦੇ ਲਈ ਨਵੇਂ ਮੌਕੇ ਉਠਾਉਣ ਦੀ ਤੁਸੀਂ ਤਿਆਰੀ ਤੁਹਾਨੂੰ ਸ਼ੁਰੂ ਕਰ ਦੇਣੀ ਚਾਹੀਦੀ ਹੈ।